ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਦੀਦਾਰ ਗਰੇਵਾਲ ਦੁਆਰਾ ਲਿਖੀ ਗਈ ਕਹਾਣੀ ਪ੍ਰਸਿੰਨੀ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਪ੍ਰਸਿੰਨੀ ਜਦੋਂ ਮਹਿੰਦਰ ਦੇ ਘਰੇ ਵਿਆਹ ਕੇ ਆਈ ਤਾਂ ਸਾਰੇ ਆਂਢੀ ਗੁਆਂਢੀ ਉਸ ਦੇ ਹੁਸਨ ਨੂੰ ਵੇਖਦੇ ਹੀ ਰਹਿ ਗਏ। ਰੱਬ ਨੇ ਉਸ ਨੂੰ ਰਜਵਾਂ ਹੁਸਨ ਦਿੱਤਾ ਸੀ। ਉਸ ਦੀ ਸੱਸ ਵੀ ਬਹੁਤ ਖੁਸ਼ ਸੀ, ਘਰ ਇੰਨੀ ਸੋਹਣੀ ਬਹੂ ਆਉਣ ਤੇ। ਪ੍ਰਸਿੰਨੀ ਦਾ ਸਹੁਰਾ ਪਹਿਲਾਂ ਹੀ ਮਰਿਆ ਹੋਇਆ ਸੀ। ਉਹਦਾ ਘਰਵਾਲਾ ਮਹਿੰਦਰ ਸਰਦਾਰ ਗੱਜਣ ਸਿੰਘ ਹੋਰਾਂ ਨਾਲ ਸੀਰੀ ਸੀ ਤੇ ਉਸ ਦੀ ਸੱਸ ਵੀ ਸਰਦਾਰ ਹੋਰਾਂ ਦੇ ਘਰ ਗੋਹਾ ਕੂੜਾ ਕਰਦੀ ਸੀ। ਪ੍ਰਸਿੰਨੀ ਦੀ ਸੱਸ ਉਸ ਨੂੰ ਘਰੋਂ ਬਾਹਰ ਨਾ ਜਾਣ ਦਿੰਦੀ ਤੇ ਆਪ ਹੀ ਸਰਦਾਰ ਕੇ ਕੰਮ ਤੇ ਜਾਂਦੀ। ਉਹ ਪ੍ਰਸਿੰਨੀ ਨੂੰ ਦੱਸਦੀ ਕਿ ਸਰਦਾਰ ਦੀ ਨੀਤ ਠੀਕ ਨਹੀਂ। ਪ੍ਰਸਿੰਨੀ ਬਹੁਤ ਵਾਰ ਕਹਿੰਦੀ ਆਪਣੀ ਸੱਸ ਨੂੰ ਕਿ ਮੈਂ ਵੀ ਕੰਮ ਤੇ ਜਾਣਾ ਹੈ, ਐਵੇਂ ਕਿ ਸਰਦਾਰ ਮੈਨੂੰ ਮੂੰਹ 'ਚ ਪਾ ਲਊਗਾ, ਜੇਕਰ ਇਹ ਵੱਧ ਘੱਟ ਕਹੂ ਤਾਂ ਮੈਂ ਪਾੜ ਕੇ ਨਹੀਂ ਰੱਖ ਦਿਆਂ। ਪਰ ਉਸਦੀ ਸੱਸ ਹੱਸ ਕੇ ਕਹਿ ਦਿੰਦੀ, ਮੇਰੇ ਜਿਉਂਦੇ ਜੀ ਤਾਂ ਮੈਂ ਤੈਨੂੰ ਜਾਣ ਨਹੀਂ ਦੇਣਾ, ਹਲੇ ਤੇਰੇ ਖਾਣ ਹੰਢਾਉਣ ਦੇ ਦਿਨ ਨੇ ਧੀਏ, ਜਦੋਂ ਮੈਂ ਮੰਜੇ ਤੇ ਬੈਠ ਗਈ ਫਿਰ ਤੈਂ ਹੀ ਕਰਨਾ ਸਾਰੀ ਉਮਰ ਲੋਕਾਂ ਦਾ ਗੋਹਾ ਕੂੜਾ। ਏਦਾਂ ਹੀ ਇੱਕ ਸਾਲ ਪਿੱਛੋਂ ਪ੍ਰਸਿੰਨੀ ਨੇ ਮੁੰਡੇ ਨੂੰ ਜਨਮ ਦਿੱਤਾ। ਮੁੰਡੇ ਦਾ ਨਾਮ ਉਸਨੇ ਰੱਖਿਆ ਗੁਰਤੇਜ ਸਿੰਘ। ਸਾਰੇ ਬਹੁਤ ਖੁਸ਼ ਹੋਏ। ਐਵੇਂ ਹੀ 2 ਸਾਲ ਹੋਰ ਲੰਘ ਗਏ। ਗੁਰਤੇਜ 2 ਸਾਲ ਦਾ ਹੋ ਗਿਆ। ਇੱਕ ਦਿਨ ਪ੍ਰਸਿੰਨੀ ਦੀ ਸੱਸ ਖੇਤਾਂ 'ਚ ਕੱਖ ਲੈਣ ਗਈ ਤਾਂ ਉਸ ਨੂੰ ਸੱਪ ਨੇ ਡੰਗ ਲਿਆ। ਉਸ ਨੂੰ ਨਾਲ ਦੇ ਪਿੰਡ ਤੋਂ ਹਥੌਲਾ ਪਵਾ ਲਿਆਂਦਾ। ਘਰ ਆ ਕੇ ਉਸ ਦੀ ਸੱਸ ਦੀ ਤਬੀਅਤ ਹੋਰ ਵਿਗੜ ਗਈ। ਉਸ ਦੀ ਸੱਸ ਦਾ ਬਚਣਾ ਹੁਣ ਮੁਸ਼ਕਿਲ ਸੀ। ਪ੍ਰਸਿੰਨੀ ਦੀ ਸੱਸ ਮਰਦੀ ਹੋਈ ਉਸ ਤੋਂ ਇੱਕ ਵਚਨ ਲੈਂਦੀ ਆ ਕਿ ਉਸ ਦੀ ਤਾਂ ਸਾਰੀ ਉਮਰ ਲੋਕਾਂ ਦੇ ਘਰ ਗੋਹਾ ਕੂੜਾ ਕਰਦੀ ਦੀ ਲੰਘ ਗਈ, ਪਰ ਤੂੰ ਆਪਣੇ ਪੁੱਤ ਨੂੰ ਪੜ੍ਹਾ ਲਿਖਾ ਕੇ ਇੱਕ ਵੱਡਾ ਅਫਸਰ ਬਣਾਉਣਾ ਏ। ਮੈਂ ਤਾਂ ਕਦੇ ਸੁੱਖ ਦਾ ਸਾਹ ਨਹੀਂ ਲੈ ਕੇ ਵੇਖਿਆ, ਤੇਰਾ ਤਾਂ ਬੁਢਾਪਾ ਚੈਨ ਨਾਲ ਕਟੇ। ਇਹ ਕਹਿ ਕੇ ਪ੍ਰਸਿੰਨੀ ਦੀ ਸੱਸ ਸਦਾ ਲਈ ਅੱਖਾਂ ਮੀਟ ਗਈ। ਸੱਸ ਦੇ ਭੋਗ ਪਿੱਛੋਂ ਪ੍ਰਸਿੰਨੀ ਨੇ ਸਰਦਾਰ ਦੇ ਘਰੇ ਗੋਹੇ ਕੂੜੇ ਦਾ ਕੰਮ ਕਰਨਾ ਸ਼ੁਰੂ ਕਰ ਦਿੱਤਾ। ਸਰਦਾਰ ਉਸ ਨੂੰ ਦੂਰੋਂ ਹੀ ਵੇਖ ਕੇ ਮੁੱਛਾਂ ਨੂੰ ਵੱਟ ਦੇਈ ਜਾਂਦਾ, ਪਰ ਘਰੇ ਆਪਣੇ ਘਰ ਵਾਲੀ ਸਾਹਮਣੇ ਉਸਦੀ ਪ੍ਰਸਿੰਨੀ ਨੂੰ ਕੁਝ ਕਹਿਣ ਦੀ ਧਾਕ ਨਾ ਪੈਂਦੀ। ਐਵੇਂ ਹੀ ਦਿਨ ਲੰਘਦੇ ਗਏ, ਇੱਕ ਸਾਲ ਹੋਰ ਲੰਘ ਗਿਆ। ਗੁਰਤੇਜ ਨੂੰ ਪ੍ਰਸਿੰਨੀ ਨੇ ਪਿੰਡ ਦੇ ਸਰਕਾਰੀ ਸਕੂਲ ਵਿੱਚ ਦਾਖਲ ਕਰਵਾ ਦਿੱਤਾ। ਇੱਕ ਦਿਨ ਪ੍ਰਸਿੰਨੀ ਖੇਤ ਕੱਖਾਂ ਨੂੰ ਗਈ ਤਾਂ ਸਰਦਾਰ ਗੱਜਣ ਸਿੰਘ ਵੀ ਉਸਦੇ ਮਗਰ ਆ ਗਿਆ। ਉਸਦੀ ਕਾਫੀ ਦਿਨਾਂ ਤੋਂ ਪ੍ਰਸਿੰਨੀ ਤੇ ਮੈਲੀ ਨਜ਼ਰ ਸੀ, ਪਰ ਕਦੇ ਉਸ ਨੂੰ ਮੌਕਾ ਨਹੀਂ ਸੀ ਮਿਲਿਆ। ਪਹਿਲਾਂ ਪ੍ਰਸਿੰਨੀ ਸਰਦਾਰ ਦੇ ਆਉਣ ਤੋਂ ਪਹਿਲਾਂ ਹੀ ਕੱਖ ਲੈ ਜਾਂਦੀ ਸੀ। ਅੱਜ ਉਹ ਗੁਰਤੇਜ ਸਕੂਲ ਨਾ ਜਾਣ ਦੀ ਜਿੱਦ ਕਰਦਾ ਸੀ, ਫਿਰ ਹਾਰ ਕੇ ਉਸ ਨੂੰ ਉਹ ਆਪ ਸਕੂਲ ਛੱਡਣ ਗਈ। ਇਸ ਕਰਕੇ ਅੱਜ ਕੱਖਾਂ ਨੂੰ ਲੇਟ ਹੋ ਗਈ। ਪ੍ਰਸਿੰਨੀ ਖਾਲ ਤੋਂ ਕੱਖ ਵੱਢ ਰਹੀ ਸੀ। ਉਸ ਨੂੰ ਪਤਾ ਹੀ ਨਾ ਲੱਗਿਆ ਕਦੋਂ ਸਰਦਾਰ ਨੇ ਉਸ ਨੂੰ ਆ ਕੇ ਬਾਂਹ ਤੋਂ ਫੜ ਲਿਆ।
ਸਰਦਾਰ ਪ੍ਰਸਿੰਨੀ ਨੂੰ ਕਹਿਣ ਲੱਗਿਆ, ਕਿਉਂ ਖੱਬਲ ਨਾਲ ਮੱਥਾ ਮਾਰਦੀ ਆਂ? ਬਰਸੀਨ ਦੀ ਭਰੀ ਲੈ ਜਾ ਕਰ। ਇਹ ਕਹਿ ਕੇ ਸਰਦਾਰ ਪ੍ਰਸਿੰਨੀ ਨੂੰ ਆਪਣੀਆਂ ਬਾਹਾਂ ਵਿੱਚ ਲੈਣ ਦੀ ਕੋਸ਼ਿਸ਼ ਕਰਦਾ ਹੈ। ਪ੍ਰਸਿੰਨੀ ਸਰਦਾਰ ਨੂੰ ਧੱਕਾ ਦੇ ਕੇ ਦੂਰ ਸੁੱਟ ਦਿੰਦੀ ਆ ਤੇ ਸਰਦਾਰ ਵੱਲ ਦਾਤੀ ਉਲਾਰ ਕੇ ਬੋਲੀ, ਵੇਖ ਸਰਦਾਰਾ, ਉਹ ਹੋਰ ਹੋਣਗੀਆਂ ਜਿਹੜੀਆਂ ਕੱਖਾਂ ਦੀ ਪੰਡ ਪਿੱਛੇ ਆਪਣੇ ਸਰੀਰ ਦਾ ਸੌਦਾ ਕਰਦੀਆਂ ਹੋਣੀਆਂ, ਪਰ ਮੈਂ ਉਹਨਾਂ ਵਰਗੀ ਨਹੀਂ। ਜੇ ਮੈਨੂੰ ਅੱਜ ਤੋਂ ਬਾਅਦ ਹੱਥ ਲਾਉਣ ਦੀ ਕੋਸ਼ਿਸ਼ ਕੀਤੀ ਤਾਂ ਐਸੀ ਦਾਤੀ ਨਾਲ ਤੇਰੀ ਗਰਦਨ ਲਾਹ ਦਿਊਂ। ਤੁਸੀਂ ਸਰਦਾਰਾਂ ਨੇ ਸਾਡੇ ਗਰੀਬਾਂ ਦੀ ਇੱਜ਼ਤ ਇੰਨੀ ਸਸਤੀ ਹੀ ਸਮਝ ਲਈ। ਜਾ, ਚਲਾ ਜਾ, ਅੱਜ ਤੋਂ ਬਾਅਦ ਮੇਰੇ ਤੋਂ ਦੂਰ ਰਹੀਂ, ਜੇ ਆਪਣੀ ਭਲੀ ਚਾਹੁੰਨਾ। ਸਰਦਾਰ ਗੱਜਣ ਸਿੰਘ ਪ੍ਰਸਿੰਨੀ ਦਾ ਇਹ ਰੂਪ ਦੇਖ ਕੇ ਡਰ ਗਿਆ। ਉਹ ਉੱਥੋਂ ਡਿੱਗਦਾ ਢਹਿੰਦਾ ਪਿੰਡ ਵੱਲ ਨੂੰ ਆ ਗਿਆ। ਫਿਰ ਉਸ ਦਿਨ ਤੋਂ ਬਾਅਦ ਸਰਦਾਰ ਨੇ ਪ੍ਰਸਿੰਨੀ ਵੱਲ ਕਦੇ ਅੱਖ ਚੱਕ ਕੇ ਵੇਖਣ ਦੀ ਜੁਰਤ ਨਹੀਂ ਕੀਤੀ। ਐਵੇਂ ਹੀ ਦਿਨ ਲੰਘਦੇ ਗਏ। ਗੁਰਤੇਜ ਨੇ 12ਵੀਂ ਕਲਾਸ ਪਹਿਲੇ ਦਰਜੇ 'ਚ ਪਾਸ ਕਰ ਲਈ ਸੀ। ਪ੍ਰਸਿੰਨੀ ਦੇ ਸਿਰ ਵਿੱਚ ਵੀ ਚਿੱਟੇ ਵਾਲ ਆ ਗਏ ਸੀ ਤੇ ਮਹਿੰਦਰ ਵੀ ਪਹਿਲਾਂ ਨਾਲੋਂ ਕਮਜ਼ੋਰ ਹੋ ਗਿਆ। ਗੁਰਤੇਜ ਨੂੰ ਅੱਗੇ ਦੀ ਪੜ੍ਹਾਈ ਲਈ ਸਰਕਾਰੀ ਕਾਲਜ ਵਿੱਚ ਦਾਖਲਾ ਮਿਲ ਗਿਆ ਤੇ ਨਾਲੇ ਉਸ ਨੂੰ ਵਜ਼ੀਫਾ ਮਿਲਣ ਲੱਗਾ। ਗੁਰਤੇਜ ਅੱਗੇ ਦੀ ਪੜ੍ਹਾਈ ਲਈ ਸ਼ਹਿਰ ਚਲਾ ਗਿਆ। ਪ੍ਰਸਿੰਨੀ ਮਹੀਨੇ ਦੇ ਮਹੀਨੇ ਉਸ ਨੂੰ ਥੋੜ੍ਹੇ ਬਹੁਤ ਪੈਸੇ ਭੇਜਦੀ ਰਹੀ। ਇੱਧਰ ਸਰਦਾਰ ਦੀ ਥਾਂ ਹੁਣ ਉਸ ਦਾ ਮੁੰਡਾ ਆਵਾਰਾਗਰਦੀ ਕਰਨ ਲੱਗਾ। ਉਹ ਸ਼ਰਾਬਾਂ ਪੀਂਦਾ ਤੇ ਹਰ ਰੋਜ਼ ਮੋਟਰ ਤੇ ਕਿਸੇ ਨਾ ਕਿਸੇ ਕੁੜੀ ਨੂੰ ਲੈ ਆਉਂਦਾ। ਮਹਿੰਦਰ ਨੂੰ ਉਹ ਆਪਣੀ ਰਾਖੀ ਲਈ ਖੇਤ ਹੀ ਰੱਖਦਾ। ਦੋ ਤਿੰਨ ਰਾਤਾਂ ਮਹਿੰਦਰ ਘਰ ਨਹੀਂ ਆਇਆ। ਤੀਜੇ ਦਿਨ ਸਰਦਾਰ ਦਾ ਮੁੰਡਾ ਮਹਿੰਦਰ ਨੂੰ ਘਰ ਮੂਹਰੇ ਸੁੱਟ ਕੇ ਚਲਾ ਗਿਆ। ਮਹਿੰਦਰ ਨੂੰ ਬਹੁਤ ਤੇਜ਼ ਬੁਖਾਰ ਸੀ। ਉਸ ਨੂੰ ਨਮੋਨੀਆ ਹੋ ਗਿਆ ਸੀ। ਸਰਦਾਰ ਕਿਆਂ ਨੇ ਮਹਿੰਦਰ ਨੂੰ ਦਵਾਈ ਨਾ ਦਵਾਈ ਤੇ 3 ਦਿਨ ਏਦਾਂ ਹੀ ਖੇਤ ਨੂੰ ਪਾਣੀ ਲਾਉਂਦੇ ਰਹੇ। ਪ੍ਰਸਿੰਨੀ ਸਰਦਾਰ ਕੇ ਘਰ ਪੈਸੇ ਮੰਗਣ ਗਈ, ਪਰ ਉਹਨਾਂ ਕੋਰਾ ਜਵਾਬ ਦੇ ਦਿੱਤਾ ਕਿ ਉਹਨਾਂ ਕੋਲ ਕੋਈ ਪੈਸਾ ਨਹੀਂ ਹੋਰ ਦੇਣ ਨੂੰ, ਪਹਿਲਾਂ ਹੀ ਬਹੁਤ ਲੈਣੇ ਆ। ਫਿਰ ਨਿਰਾਸ਼ ਹੋ ਕੇ ਪ੍ਰਸਿੰਨੀ ਲਾਲੇ ਦੀ ਹੱਟੀ ਤੇ ਚਲੀ ਜਾਂਦੀ ਆ, ਜੋ ਪਹਿਲਾਂ ਵੀ ਉਹਨਾਂ ਨੂੰ ਉਧਾਰ ਸੁਧਾਰ ਸੌਦਾ ਦੇ ਦਿੰਦਾ ਸੀ। ਲਾਲਾ ਪ੍ਰਸਿੰਨੀ ਦੇ ਤਰਲੇ ਕਰਨ ਤੇ ਉਸ ਨੂੰ ਦਵਾਈ ਲਈ ਥੋੜ੍ਹੇ ਪੈਸੇ ਦੇ ਦਿੰਦਾ ਹੈ। ਪ੍ਰਸਿੰਨੀ ਦਵਾਈ ਲੈ ਕੇ ਘਰੇ ਪਹੁੰਚਦੀ ਆ ਤਾਂ ਉਸ ਤੋਂ ਪਹਿਲਾਂ ਹੀ ਮਹਿੰਦਰ ਦਮ ਤੋੜ ਦਿੰਦਾ ਹੈ। ਪ੍ਰਸਿੰਨੀ ਤੇ ਜਿਵੇਂ ਦੁੱਖਾਂ ਦਾ ਪਹਾੜ ਹੀ ਟੁੱਟ ਜਾਂਦਾ। ਭੋਗ ਪਿੱਛੋਂ ਸਰਦਾਰ ਉਹਨਾਂ ਦੇ ਘਰ ਅਫਸੋਸ ਕਰਨ ਦੇ ਬਹਾਨੇ ਆਉਂਦਾ ਹੈ ਤੇ ਜਾਂਦਾ ਹੋਇਆ ਕਹਿਣ ਲੱਗਾ ਕਿ ਮਹਿੰਦਰ ਦੀ ਥਾਂ ਗੁਰਤੇਜ ਨੂੰ ਕੰਮ ਤੇ ਭੇਜ ਦਿਓ, ਸਾਡੇ ਪੈਸੇ ਵੀ ਤਾਂ ਦੇਣੇ ਨਹੀਂ ਤੁਸੀਂ। ਇਹ ਸੁਣ ਕੇ ਪ੍ਰਸਿੰਨੀ ਨੂੰ ਬਹੁਤ ਗੁੱਸਾ ਆ ਜਾਂਦਾ। ਉਹ ਸਰਦਾਰ ਨੂੰ ਬੋਲੀ, ਖਬਰਦਾਰ ਜੇਕਰ ਮੇਰੇ ਮੁੰਡੇ ਬਾਰੇ ਕੁਝ ਕਿਹਾ। ਮੇਰੇ ਖਸਮ ਤਾਂ ਤੁਸੀਂ ਖਾ ਲਿਆ, ਤੁਸੀਂ ਤਾਂ ਉਹਨੂੰ ਦਵਾਈ ਵੀ ਨਾ ਦਵਾਈ। 3 ਦਿਨ ਭੁੱਖੇ ਪੇਟ ਦਵਾਈ ਬਿਨਾਂ ਤੇਰੇ ਖੇਤਾਂ ਵਿੱਚ ਕੰਮ ਕਰਦਾ ਰਿਹਾ। ਉਸਨੇ ਸਾਰੀ ਉਮਰ ਤੁਹਾਡੇ ਕੰਮ ਕਰਦੇ ਨੇ ਗਵਾ ਦਿੱਤੀ। ਤੁਸੀਂ ਉਸ ਦਾ ਕੌਡੀ ਵੀ ਮੁੱਲ ਨਹੀਂ ਪਾਇਆ। ਹੁਣ ਮੇਰੇ ਮੁੰਡੇ ਤੇ ਅੱਖ ਆ ਤੇਰੀ ਅਸੀਂ ਨਹੀਂ।
ਤੇਰਾ ਹੋਰ ਕੋਈ ਪੈਸਾ ਦੇਣਾ, ਨਾ ਮੁੰਡੇ ਨੂੰ ਕੰਮ ਤੇ ਤੋਰਾਂ। ਮੇਰਾ ਮੁੰਡਾ ਤਾਂ ਪੜ੍ਹ ਕੇ ਨੌਕਰੀ ਕਰੂ, ਆਪਣੇ ਪਿਓ ਵਾਂਗ ਨਹੀਂ ਤੇਰੀਆਂ ਖੁਰਲੀਆਂ 'ਚ ਹੱਥ ਮਾਰੂ। ਇਹ ਸੁਣ ਕੇ ਸਰਦਾਰ ਗੁੱਸੇ ਵਿੱਚ ਬੋਲਦਾ ਚਲਾ ਗਿਆ, ਵੇਖਾਂਗੇ ਜਦੋਂ ਤੂੰ ਤੇਰੇ ਪੁੱਤ ਨੂੰ ਡੀਸੀ ਲਵਾ ਦੇਂਗੀ। ਅੱਜ ਨਹੀਂ ਤਾਂ ਕੱਲ੍ਹ ਮਾਰਨੇ ਤਾਂ ਇਹਨੇ ਸਾਡੀਆਂ ਖੁਰਲੀਆਂ 'ਚ ਹੱਥ ਹੀ ਨੇ। ਇਹ ਕਹਿ ਕੇ ਸਰਦਾਰ ਚਲਾ ਗਿਆ। ਕੋਲ ਖੜਾ ਗੁਰਤੇਜ ਸਾਰੀ ਗੱਲ ਸੁਣ ਲੈਂਦਾ ਹੈ। ਉਹ ਆਪਣੀ ਮਾਂ ਦੇ ਦਰਦ ਨੂੰ ਸਮਝ ਜਾਂਦਾ ਹੈ ਤੇ ਉਸ ਨਾਲ ਆਪਦਾ ਵਾਅਦਾ ਕਰਦਾ ਹੈ ਕਿ ਉਹ ਜ਼ਰੂਰ ਕੋਈ ਚੰਗੀ ਨੌਕਰੀ ਤੇ ਲੱਗ ਕੇ ਵਿਖਾਊ। ਗੁਰਤੇਜ ਪੜ੍ਹਾਈ ਦੇ ਨਾਲ-ਨਾਲ ਹੋਰ ਟੈਸਟਾਂ ਦੀ ਵੀ ਤਿਆਰੀ ਕਰਦਾ ਰਹਿੰਦਾ ਹੈ। ਉਹ ਦਿਨ ਰਾਤ ਮਿਹਨਤ ਕਰਦਾ ਹੈ ਤੇ IPS ਦਾ ਟੈਸਟ ਕਲੀਅਰ ਕਰ ਜਾਂਦਾ ਹੈ। ਇਹ ਸੁਣ ਕੇ ਪ੍ਰਸਿੰਨੀ ਬਹੁਤ ਖੁਸ਼ ਹੁੰਦੀ ਆ। ਫਿਰ ਗੁਰਤੇਜ ਟ੍ਰੇਨਿੰਗ ਤੇ ਚਲਾ ਜਾਂਦਾ ਹੈ। ਪਿੱਛੋਂ ਕਦੇ ਪ੍ਰਸਿੰਨੀ ਆਪਣੇ ਥੋੜ੍ਹੇ ਮੋਟੇ ਗਹਿਣੇ ਵੇਚ ਕੇ ਗੁਰਤੇਜ ਨੂੰ ਪੈਸੇ ਭੇਜਦੀ ਆ। ਆਖਿਰ ਵਿੱਚ ਜਦੋਂ ਕੋਈ ਹੋਰ ਚਾਰਾ ਨਹੀਂ ਹੁੰਦਾ ਤੇ ਲਾਲੇ ਦਾ ਕਰਜ਼ਾ ਵੀ ਸਿਰ ਤੇ ਜ਼ਿਆਦਾ ਹੋ ਗਿਆ, ਤਾਂ ਪ੍ਰਸਿੰਨੀ ਆਪਣਾ ਘਰ ਵੀ ਲਾਲੇ ਕੋਲ ਗਹਿਣੇ ਕਰ ਦਿੰਦੀ ਆ ਤੇ ਗੁਰਤੇਜ ਨੂੰ ਪੈਸੇ ਭੇਜ ਦਿੰਦੀ ਆ। ਪ੍ਰਸਿੰਨੀ 'ਚ ਵੀ ਹੁਣ ਕੰਮ ਕਰਨ ਦੀ ਪਹਿਲਾਂ ਵਾਲੀ ਤਾਕਤ ਨਹੀਂ ਸੀ ਰਹੀ। ਉਸ ਨੂੰ ਇੱਕ ਦਿਨ ਬਹੁਤ ਤੇਜ਼ ਤਾਂਬੇ ਦਾ ਬੁਖਾਰ ਹੋ ਜਾਂਦਾ ਹੈ। ਬੁਖਾਰ ਉਤਰਨ ਦਾ ਨਾਂ ਨਹੀਂ ਲੈਂਦਾ ਤੇ ਉਹ ਇੱਕ ਦਿਨ ਮੰਜੇ ਤੇ ਪੈ ਜਾਂਦੀ ਆ ਤੇ ਫਿਰ ਨਹੀਂ ਉੱਠਦੀ। ਆਂਢੀ ਗੁਆਂਢੀ ਉਸ ਨੂੰ ਥੋੜ੍ਹੀ ਬਹੁਤੀ ਦਵਾਈ ਬੂਟੀ ਦਵਾ ਦਿੰਦੇ ਨੇ, ਪਰ ਦਵਾਈ ਦਾ ਕੋਈ ਅਸਰ ਨਹੀਂ ਹੁੰਦਾ ਤੇ ਉਸ ਦੀ ਸਿਹਤ ਵੀ ਦਿਨੋਂ ਦਿਨ ਵਿਗੜਦੀ ਗਈ। ਅਖੀਰ ਵਿੱਚ ਉਹਨਾਂ ਨੇ ਸ਼ਹਿਰ ਗੁਰਤੇਜ ਨੂੰ ਵੀ ਸੁਨੇਹਾ ਭੇਜ ਦਿੱਤਾ। ਗੁਰਤੇਜ ਦੀ ਟ੍ਰੇਨਿੰਗ ਦੇ ਇੱਕ ਦੋ ਦਿਨ ਹੀ ਰਹਿੰਦੇ ਸੀ। ਉਹ ਸੋਚਦਾ ਹੈ ਕਿ ਤਾਂ ਅਫਸਰ ਬਣ ਕੇ ਹੀ ਜਾਊਂ। 2 ਦਿਨਾਂ ਬਾਅਦ ਗੁਰਤੇਜ ਨੂੰ DSP ਦੇ ਲਈ ਚੋਣ ਹੋ ਜਾਂਦੀ ਆ। ਉਹ ਖੁਸ਼ੀ 'ਚ ਸਰਕਾਰੀ ਗੱਡੀ 'ਚ ਘਰ ਆਉਂਦਾ ਹੈ। ਉਹ ਮਠਿਆਈ ਦਾ ਡੱਬਾ ਲੈ ਕੇ ਆਪਣੇ ਵਿਹੜੇ ਵੜਦਾ ਤਾਂ ਉਸਦੇ ਹੱਥ ਵਿੱਚੋਂ ਮਠਿਆਈ ਦਾ ਡੱਬਾ ਉੱਥੇ ਹੀ ਛੁੱਟ ਜਾਂਦਾ ਹੈ। ਉਹਨਾਂ ਦੇ ਘਰੇ ਆਂਢ ਗੁਆਂਢ ਸਾਰਾ ਇਕੱਠਾ ਹੋਇਆ ਹੁੰਦਾ ਹੈ। ਪ੍ਰਸਿੰਨੀ ਮੰਜੇ ਤੇ ਪਈ ਹੁੰਦੀ ਆ। ਉਸ ਦੀਆਂ ਅੱਖਾਂ ਖੁੱਲੀਆਂ ਹੁੰਦੀਆਂ ਨੇ। ਉਹ ਆਪਣੇ ਪੁੱਤਰ ਨੂੰ ਅਫਸਰ ਬਣਿਆ ਵੇਖਣ ਦਾ ਸੁਪਨਾ ਵੇਖਣ ਤੋਂ ਪਹਿਲਾਂ ਹੀ ਪਰਲੋਕ ਸਿਧਾਰ ਗਈ। ਗੁਰਤੇਜ ਆਪਣੀ ਮਾਂ ਨੂੰ ਬੁੱਕਲ ਵਿੱਚ ਲੈ ਕੇ ਰੋਂਦਾ ਹੋਇਆ ਚੀਖ-ਚੀਖ ਕੇ ਕਹਿ ਰਿਹਾ ਹੁੰਦਾ ਹੈ, ਆ ਵੇਖ ਮਾਂ, ਤੇਰਾ ਪੁੱਤ ਅਫਸਰ ਬਣ ਗਿਆ, ਅੱਖਾਂ ਖੋਲ੍ਹ ਮਾਂ, ਤੇਰਾ ਸੁਪਨਾ ਪੂਰਾ ਹੋ ਗਿਆ। ਹੁਣ ਆਪਣੇ ਗਰੀਬੀ ਦੇ ਦਿਨ ਕੱਟੇ ਗਏ। ਆਪਾਂ ਹੁਣ ਸ਼ਹਿਰ ਸਰਕਾਰੀ ਕੋਠੀ 'ਚ ਰਹਿਣਾ ਆ। ਬੋਲ ਮਾਂ, ਇੱਕ ਵਾਰੀ ਤਾਂ ਬੋਲ ਮੇਰੇ ਨਾਲ। ਤੂੰ ਮੇਰੇ ਲਈ ਕਿੰਨੇ ਦੁੱਖ ਸਹੇ, ਅੱਜ ਤੇਰੇ ਸੁੱਖ ਦੇ ਦਿਨ ਆਏ ਸੀ, ਤੂੰ ਮੈਨੂੰ ਛੱਡ ਕੇ ਤੁਰ ਗਈ। ਇਹ ਕਹਿ ਕੇ ਗੁਰਤੇਜ ਪ੍ਰਸਿੰਨੀ ਦੀ ਲਾਸ਼ ਨਾਲ ਲਿਪਟ ਕੇ ਧਾਹਾਂ ਮਾਰ-ਮਾਰ ਰੋਣ ਲੱਗਦਾ ਹੈ। ਇਹ ਕਹਾਣੀ ਇਕੱਲੀ ਪ੍ਰਸਿੰਨੀ ਦੀ ਨਹੀਂ, ਹੋਰ ਬਹੁਤ ਗਰੀਬ ਮਾਂ ਪਿਓ ਦੀ ਆ, ਜੋ ਆਪਣੀ ਔਲਾਦ ਨੂੰ ਪੜ੍ਹਾ ਲਿਖਾ ਕੇ ਨੌਕਰੀ ਤੇ ਲਾਉਣ ਲਈ ਬਹੁਤ ਦੁੱਖ ਤਕਲੀਫ ਕੱਟਦੇ ਨੇ ਤੇ ਬਾਅਦ ਵਿੱਚ ਕਈ ਪੁੱਤ ਆਪਣੇ ਮਾਪਿਆਂ ਨੂੰ ਬੁਢਾਪੇ ਵਿੱਚ ਘਰੋਂ ਕੱਢ ਦਿੰਦੇ ਨੇ ਤੇ ਭੁੱਲ ਜਾਂਦੇ ਨੇ ਕਿ ਉਹਨਾਂ ਦੇ ਮਾਂ ਪਿਓ ਨੇ ਕੀ ਕੁਝ ਨਹੀਂ ਕੀਤਾ ਉਹਨਾਂ ਲਈ।
ਧੰਨਵਾਦ ਜੀ। ਕਹਾਣੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਇਹੋ ਜਿਹੀਆਂ ਪਰਿਵਾਰਕ ਤੇ ਸਮਾਜਿਕ ਕਹਾਣੀਆਂ ਸੁਣਨ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।